ਜੇਕਰ ਤੁਸੀਂ ਘੁੰਮਣ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਦੂਰ ਜਾਣ ਦੀ ਲੋੜ ਨਹੀਂ। ਹੁਣ ਪੰਜਾਬ ਵਿੱਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਈਕੋ ਟੂਰਿਜ਼ਮ ਨੂੰ ਵਧਾਵਾ ਦੇਣ ਲਈ ਜੰਗਲ ਸਫਾਰੀ ਤੇ ਮਿਨੀ ਗੋਆ ਵਰਗੀ ਟੂਰਿਸਟ ਪਲੇਸ ਬਣਾ ਦਿੱਤੇ ਹਨ।
ਸਾਡਾ ਪਹਿਲੇ ਦਿਨੋਂ ਇਹ ਸੁਪਨਾ ਸੀ ਕਿ ਅਸੀਂ ਪੰਜਾਬ ਨੂੰ ਉਸ ਲੈਵਲ ਤੇ ਲੈ ਜਾਣਾ ਜਿੱਥੇ ਇਸ ਤੋਂ ਪਹਿਲਾਂ ਕਦੇ ਨਹੀਂ ਪਹੁੰਚਿਆ ਸੀ। ਆਮ ਤੌਰ ਤੇ ਫਿਲਮਾਂ ਦੇ ਵਿੱਚ ਤੁਸੀਂ ਸਰੋਂ ਦੇ ਖੇਤ ਜਾਂ ਹਰੇ ਭਰੇ ਖੇਤ ਤੁਸੀਂ ਦੇਖ ਲੈਂਦੇ ਹੋ, ਪਰ ਨਹੀਂ, ਉਹ ਤੋਂ ਬਿਨਾਂ ਵੀ ਬਹੁਤ ਕੁਝ ਹੈ।
ਪਹਿਲੀ ਜੰਗਲ ਸਫਾਰੀ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਨੇਚਰ ਰਿਟਰੀਟ ਚੌਹਾਲ ਹੁਸ਼ਿਆਰਪੁਰ ਦੇ ਵਿੱਚ ਆਉਣਾ ਪਵੇਗਾ, ਜਿੱਥੇ ਹਿਮਾਚਲ ਦੀ ਹੱਦ ਨਾਲ ਲੱਗਦਾ ਹੈ ਪੰਜਾਬ ਦਾ ਇਹ ਈਕੋ ਟੂਰਿਜ਼ਮ ਸਭ ਤੋਂ ਵਿਲੱਖਣ ਪ੍ਰੋਜੈਕਟ ਹੈ। ਇੱਥੇ ਵਾਤਾਵਰਣ ਬਾਰੇ ਜਾਣੂ ਕਰਵਾਉਣ ਲਈ ਜੰਗਲ ਸਫਾਰੀ ਦੀ ਸ਼ੁਰੂਆਤ ਕੀਤੀ ਗਈ ਹੈ। ਤਕਰੀਬਨ 12 ਕਿਲੋਮੀਟਰ ਟਰੈਕ 'ਚ ਤੁਸੀਂ ਕੁਦਰਤ ਦੇ ਹਰ ਰੰਗ ਵੇਖ ਸਕਦੇ ਹੋ। ਹੁਣ ਗੱਲ ਕੀਤੀ ਜਾਵੇ ਪੰਜਾਬ 'ਚ ਦੂਜੀ ਜੰਗਲ ਸਫਾਰੀ ਦੀ ਤਾਂ ਹੁਸ਼ਿਆਰਪੁਰ 'ਚ ਪੈਂਦੀ ਟਾਂਡਾ ਉਲਮੁੜ ਦੇ ਥਾਣਾ 'ਚ ਤੁਹਾਨੂੰ ਆਉਣਾ ਪਵੇਗਾ, ਜਿੱਥੇ ਥਾਣਾ ਡੈਮ ਤੋਂ ਲੈ ਕੇ ਦੇਹਰੀਆਂ ਤੇ ਕੋਕਾਨੀਟ ਤੱਕ ਵੀ ਹਰੇ ਭਰੇ ਜੰਗਲਾਂ 'ਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਤੁਸੀਂ ਜੰਗਲ ਸਫਾਰੀ ਕਰ ਸਕਦੇ ਹੋ। ਪੰਜਾਬ 'ਚ ਇੱਕ ਹੋਰ ਅਜਿਹੀ ਲੁਕੀ ਹੋਈ ਥਾਂ ਜਿੱਥੇ ਹਿਮਾਚਲ ਦੀਆਂ ਹਸੀਨ ਵਾਦੀਆਂ ਤੇ ਗੋਆ ਦੇ ਸਮੁੰਦਰੀ ਨਜ਼ਾਰਿਆਂ ਦਾ ਲੁਤਫ ਉਠਾਇਆ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਪਠਾਨਕੋਟ ਦੀ ਮਿਨੀ ਗੋਆ ਦੇ ਵਿੱਚ ਆਉਣਾ ਪਵੇਗਾ।
ਤੁਸੀਂ ਭੁਲੱਥ ਹਲਕੇ 'ਚ ਆਪਣੀ ਕਮਾਂਡ ਸੰਭਾਲਣ ਤੋਂ ਬਾਅਦ, ਆਪਦੇ ਫਾਦਰ ਤੋਂ ਬਾਅਦ, ਤੁਸੀਂ ਵੱਡੀ ਅਚੀਵਮੈਂਟ ਕੀ ਮੰਨਦੇ ਹੋ? ਬੰਦੇ ਨੂੰ ਡੋਪਾਮਾਈਨ ਤਾਂ ਬੰਦਾ ਲੈਂਦਾ ਨਾ ਕਿ ਯਾਰ ਮੈਨੂੰ ਆਹ ਗੱਲ ਕਰਕੇ ਲੋਕ ਪਸੰਦ ਕਰਨਗੇ, ਸਾਡੀ 27 'ਚ ਗੱਲ ਬਣ ਜਾਊਗੀ, ਅਸੀਂ ਇਸ ਗੱਲ ਕਰਕੇ ਜਿੱਤ ਜਾਂਗੇ। ਤੁਹਾਨੂੰ ਕਿਹੜੀਆਂ ਚਾਰ ਪੰਜ ਵੱਡੀਆਂ ਗੱਲਾਂ ਲੱਗਦੀਆਂ ਜਿਹਦੇ ਕਰਕੇ ਭੁਲੱਥ ਵਾਲੇ ਇਸ ਵਾਰ ਤੁਹਾਨੂੰ ਲੱਗਦਾ ਕਿ ਇਸ ਵਾਰ ਵਿਸ਼ਵਾਸ ਕਰ ਲੈਣਗੇ?
ਸੋਢੀ ਸਾਹਿਬ, ਸਭ ਤੋਂ ਪਹਿਲੀ ਗੱਲ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਵੀ ਪੂਰੇ ਕਰ ਰਹੇ, ਨਾਲ ਜਿਹੜੇ ਵਾਅਦੇ ਨਹੀਂ ਵੀ ਕੀਤੇ ਉਹ ਵੀ ਕਰ ਰਹੇ। ਫਾਇਰ ਬ੍ਰਿਗੇਡ ਵਾਲਾ ਨਾ ਜੀ, ਹੋ ਸਕਦਾ ਆਪਾਂ ਇੱਥੇ ਸ਼ਹਿਰ 'ਚ ਬੈਠੇ ਸੋਚ ਸਕਦੇ ਹਾਂ ਕਿ ਕਿੱਡੀ ਕੁ ਵੱਡੀ ਗੱਲ ਹੈ। ਭੁਲੱਥ 'ਚ ਜੀ ਰਿਕਾਰਡ ਆ ਪਿਛਲਾ ਕੱਢ ਕੇ ਦੇਖਿਓ ਕਿ ਹਰ ਸਾਲ ਕਣਕ ਦੇ ਟਾਈਮ ਦੇ ਉੱਤੇ ਕਦੀ 200 ਕਿੱਲੇ ਸੜ ਜਾਂਦੀ, ਕਦੀ 800 ਕਿੱਲੇ ਵੀ ਸੜੀ, ਕਿਤੇ 500 ਸੜ ਗਈ। ਉਹਨੂੰ ਪੁੱਛੋ ਕਿਸਾਨ ਨੂੰ ਜਿਹਦੀ ਕਣਕ, ਜਿਹਦੀ ਉਮੀਦਾਂ ਸੀਗੀਆਂ ਉਸ ਫਸਲ ਤੋਂ, ਜਿਹਨੇ ਇੰਨੀ ਮਿਹਨਤ ਨਾਲ ਪਾਲੀ, ਉਹ ਅਸੀਂ ਇੱਕ ਦਾਣਾ ਵੀ ਜਿਹੜਾ ਸੜਨ ਨਹੀਂ ਦਿੱਤਾ, ਬਚਾ ਲਈ। ਇੱਥੋਂ ਤੱਕ ਕਿ ਜੀ ਸਭ ਤੋਂ ਵੱਡੀ ਜਿਹੜੀ ਮੈਨੂੰ ਦਿਲ ਨੂੰ ਠੰਡ ਆ, ਸਾਡੇ ਇੱਕ ਨਾ ਪਿੰਡ ਜਵਾਹਰ ਨਗਰ ਪੈਂਦਾ ਆ, ਉਹਦਾ ਨਾ ਗੁਰਦੁਆਰਾ ਸਾਹਿਬ ਉਹਨਾਂ ਦੇ ਬਿਲਕੁਲ ਪੈਲੀਆਂ ਦੇ ਵਿੱਚ ਆ, ਪਿੰਡ ਥੋੜਾ ਜਿਹਾ ਸੜਕ ਦੇ ਉੱਤੇ ਆ। ਉੱਥੇ ਜਦੋਂ ਕਿਸੇ ਨੇ ਕਿਤੇ ਅੱਗ ਲੱਗੀ ਤੇ ਗੁਰਦੁਆਰਾ ਸਾਹਿਬ ਨੂੰ ਜਾ ਪਈ, ਤੇ ਉੱਥੇ ਜਦੋਂ ਮੈਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੁਲੱਥ ਦੀਆਂ ਕੰਮ ਕਰਦੀਆਂ ਦੇਖੀਆਂ ਤੇ ਦਿਲ ਨੂੰ ਸਕੂਨ ਮਿਲਿਆ ਕਿ ਕਦੀ ਕਿਸੇ ਦੇ ਕੰਮ ਨਾ ਆਵੇ, ਘੱਟੋ ਘੱਟ ਜਿਹੜਾ ਗੁਰਦੁਆਰਾ ਸਾਹਿਬ ਜਿਹਦੀ ਆਪਾਂ ਇੰਨੀ ਇੱਜ਼ਤ ਕਰਦੇ ਹਾਂ ਉੱਥੇ ਵੀ ਕੰਮ ਆਇਆ। ਇਹ ਇਦਾਂ ਦੀਆਂ ਚੀਜ਼ਾਂ, ਇਹ ਫਾਇਰ ਬ੍ਰਿਗੇਡ ਵਾਲਾ ਪਲੱਸ ਭੁਲੱਥ ਨੂੰ ਪਾਰਕਿੰਗ ਦੇਣੀ, ਨਡਾਲੇ ਨੂੰ ਸੀਵਰੇਜ ਸਿਸਟਮ ਦੇਣਾ ਜਿਹੜਾ ਆ, ਇਹ ਮੈਂ ਆਪਣੇ ਆਪ 'ਚ ਸੋਚਦਾ ਕਿ ਇਹ ਬੜੇ ਮੇਰੇ ਲਈ ਇਹ ਬੇਸਿਕ ਹੈ, ਪਰ ਮੈਨੂੰ ਇਹ ਲੱਗਦਾ ਕਿ ਜਿਹੜੇ ਇੰਨੇ ਸਾਲਾਂ 'ਚ ਇਹਨੂੰ ਕਰਾ ਨਹੀਂ ਹੋਇਆ, ਕੋਈ ਖਾਸ ਹੀ ਗੱਲ ਹੋਊਗੀ ਜਿਹੜੀ ਮੈਂ ਕਰਾ
ਐਜੂਕੇਸ਼ਨ 'ਚ ਕੋਈ ਕਾਲਜ ਖੋਲ੍ਹਿਆ ਤੁਸੀਂ ਉੱਥੇ?
ਹੈਲਥ 'ਚ ਕੋਈ ਹਸਪੀਟਲ ਦੀ ਹਾਲਤ ਸੁਧਾਰੀ ਹੈ ਤੁਸੀਂ ਭੁਲੱਥ ਹਲਕੇ 'ਚ?
ਦੇਖੋ ਸੋਢੀ ਸਾਹਿਬ, ਅਸੀਂ ਐਜੂਕੇਸ਼ਨ ਤੇ ਹੈਲਥ ਦੀ ਗੱਲ ਕਰਦੇ ਹਾਂ। ਮੈਂ ਇਸ ਟਾਈਮ ਤੁਹਾਡੇ ਮੂਹਰੇ, ਇਹ ਮੇਰੇ ਕੋਲ ਰਿਕਾਰਡ ਵੀ ਪਿਆ, ਲਗਭਗ 538 ਲੱਖ ਰੁਪਇਆ ਜਿਹੜਾ ਆ ਸਕੂਲਾਂ ਤੇ ਲਾ ਕੇ ਉੱਥੇ ਦੇ ਕੰਮ ਜਿਹੜੇ ਉਹਨੂੰ ਇਨਫਰਾਸਟ੍ਰਕਚਰ ਨੂੰ ਅੱਪ ਚੱਕਿਆ। ਐਡਮਿਸ਼ਨ ਪਰਸੈਂਟੇਜ ਵੱਧ ਗਈ। ਉੱਥੇ ਸਰਕਾਰੀ ਸਕੂਲਾਂ 'ਚ ਕਈ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਉੱਥੇ ਆਉਣੇ ਵੀ ਸ਼ੁਰੂ ਹੋ ਗਏ। ਕਈ ਸਾਡੇ ਇਦਾਂ ਦੇ ਭੁਲੱਥ ਦੇ ਵਿੱਚ ਸਕੂਲ ਹੈ ਜਿਨ੍ਹਾਂ ਦੀਆਂ ਆਪਣੀਆਂ ਬੱਸਾਂ ਤੱਕ ਆ। ਹਰ ਵਧੀਆ ਲੈਵਲ ਤੇ ਆਪਰੇਟ ਕਰ ਰਹੇ ਆ।
ਸਰਕਾਰੀ ਸਕੂਲ ਨੇ?
ਬਿਲਕੁਲ ਸਰਕਾਰੀ ਸਕੂਲ ਜੀ। ਤੁਸੀਂ ਸਾਡਾ ਬੱਸੀ ਸਕੂਲ ਹੈ, ਉੱਥੇ ਜਾ ਕੇ ਚੈੱਕ ਕਰਕੇ ਦੇਖ ਸਕਦੇ ਆ, ਲਾਇਬ੍ਰੇਰੀ ਬਣੀ ਹੋਈ ਆ।
ਠੀਕ ਹੈ।
ਇਨਫੈਕਟ ਸਾਡਾ ਇਬਰਾਹਿਮਵਾਲ ਸਕੂਲ ਆ, ਉਹ ਫੁੱਲ ਏਸੀ ਹੈ, ਫੁੱਲ ਏਸੀ। ਸਾਡਾ ਇੱਕ ਧਾਲੀਵਾਲ ਸਕੂਲ ਹੈ, ਤੁਸੀਂ ਦੇਖ ਕੇ ਰੂਹ ਖੁਸ਼ ਹੋ ਜਾਊਗੀ, ਤੁਸੀਂ ਕਿਤੇ ਦੇਖੋ।
ਮੁਹੱਲਾ ਕਲੀਨਿਕ 'ਚ ਆਪੋਜੀਸ਼ਨ ਕਹਿੰਦੀ ਹੈ ਪੁਰਾਣੀਆਂ ਇਮਾਰਤਾਂ ਨੂੰ ਸੁਰਖੀ ਬਿੰਦੀ ਲਾ ਕੇ ਤੁਸੀਂ ਸੁਵਿਧਾ ਸੈਂਟਰਾਂ ਨੂੰ ਤੇ ਮੁਹੱਲਾ ਕਲੀਨਿਕ ਬੁਲਾਈ ਜਾਂਦੇ ਹੋ।
ਗੱਲ ਪਤਾ ਜੀ ਇਹ ਆ, ਜਿਹੜੇ ਵੀ ਕੋਈ ਕਮਰੇ ਆ, ਕਮਰਾ ਜਿੱਦਾਂ ਮਰਜ਼ੀ ਉੱਤੇ ਖਰਚਾ ਕੀਤਾ ਨਾ, ਅੱਗੇ ਤੇ ਖੰਡਰ ਹੀ ਸੀ, ਉੱਦਾਂ ਤੇ ਕੂੜਾ ਸੀ ਪਏ ਸੀ, ਜੇ ਉਹਨਾਂ ਨੂੰ ਵਰਤ ਲਿਆ ਕੀ ਮਾੜਾ? ਤੇ ਉਹ ਚ ਮੁੱਲ ਤੇ ਅਸਲ ਚ ਕਮਰੇ ਦਾ ਜਾਂ ਥਾਂ ਦਾ ਨਹੀਂਗਾ, ਮੁੱਲ ਤਾਂ ਵਿੱਚ ਬੈਠੇ ਡਾਕਟਰ ਦਾ, ਜਿਹਦੇ ਕੋਲ ਕੋਈ ਕੱਲ ਨੂੰ ਬਿਮਾਰ ਪੈ ਜਾਂਦਾ ਆ, ਉਹ ਘੱਟੋ ਘੱਟ ਦੇਖਣ ਜੋਗਾ ਤਾਂ ਹੈਗਾ ਨਾ, ਫਸਟ ਏਡ ਤਾਂ ਦੇ ਦੂਗਾ ਐਟ ਲੀਸਟ ਜੇ ਕੋਈ ਐਮਰਜੈਂਸੀ ਬਣ ਜਾਵੇ। ਜਿਹਦੇ ਜੀ ਤੇ ਜਿਹੜੀ ਹਬੀ ਨਬੀ ਇਦਾਂ ਦੀ ਬਣਦੀ ਹੈ, ਉਹਨੂੰ ਪਤਾ ਆ ਕਿ ਉਹਦਾ ਮੁੱਲ ਕੀ ਆ, ਤੇ ਉਹਦਾ ਮੁੱਲ ਤਾਰ ਵੀ ਰਹੇ।
ਆਖਰੀ ਸਵਾਲ ਹੈ ਮੇਰਾ ਹਰਸਿਮਰਨ ਜੀ, ਲਾਅ ਐਂਡ ਆਰਡਰ ਨੂੰ ਲੈ ਕੇ ਸਟੇਟ 'ਚ ਬਹੁਤ ਜ਼ਿਆਦਾ ਕਹਿ ਲਓ ਕਿ ਤੁਸੀਂ ਅਨਸਟੇਬਿਲਟੀ ਹੈਗੀ ਹੈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈ। ਗੈਂਗ ਵਾਰ ਨੂੰ ਲੈ ਕੇ, ਥ੍ਰੈਟਸ ਨੂੰ ਲੈ ਕੇ, ਫਿਰੌਤੀਆਂ ਨੂੰ ਲੈ ਕੇ, ਗੋਲੀ ਨੂੰ ਲੈ ਕੇ ਇਹ ਚੀਜ਼ਾਂ ਸਟੇਬਲ ਨਹੀਂ ਹੋ ਪਾ ਰਹੀਆਂ। ਬੇਸ਼ੱਕ ਗਵਰਨਮੈਂਟ ਆਪਣੇ ਵੱਲੋਂ ਬੜੇ ਯਤਨ ਕਰ ਰਹੀ ਹੈ। ਤੁਸੀਂ ਬਤੌਰ ਵਕੀਲ ਇਸ ਗੱਲ ਨੂੰ ਕਿਵੇਂ ਮਹਿਸੂਸ ਕਰਦੇ ਹੋ? ਕਮੀ ਕਿੱਥੇ ਹੈ? ਤੁਹਾਡੀ ਪਕੜ 'ਚ ਕਮੀ ਹੈ ਜਾਂ ਪ੍ਰਸ਼ਾਸਨ 'ਚ ਕੋਈ ਦਿੱਕਤ ਹੈਗੀ ਹੈ?
ਦੇਖੋ ਸੋਢੀ ਸਾਹਿਬ, ਮੈਂ ਅੱਗੇ ਵੀ ਗੱਲ ਕਰਦਾ, ਜਦੋਂ ਕੋਈ ਚੀਜ਼ ਬੀਜਦਾ, ਇੱਕ ਬੀਜ ਬੀਜਣਾ ਆ, ਅੰਬ ਦਾ ਬੂਟਾ ਬੀਜਣਾ, ਬੂਟਾ ਲਾਇਆ, ਉਸੇ ਸਾਲ ਤਾਂ ਨਹੀਂ ਤੁਸੀਂ ਫਲ ਖਾਂਦੇ, ਉਹ ਵੱਡਾ ਹੁੰਦਾ ਆ ਫਿਰ ਫਲ ਲੱਗਦਾ। ਇਹ ਬੀਜ ਜਿਹੜਾ ਇਹਦਾ ਕਾਫੀ ਸਾਲ ਪਹਿਲਾਂ ਬੀਜਿਆ ਗਿਆ, ਪਰ ਉਹਦੇ ਨਾਲ ਨਾਲ ਜਿਹਨੇ ਇਸ ਚੀਜ਼ ਨੂੰ ਕੰਟਰੋਲ ਕਰਨਾ ਸੀ, ਜਿਹਨੂੰ ਇਹਨੇ ਛਾਂਗਣਾ ਸੀਗਾ ਜਿਸ ਸਿਸਟਮ ਨੇ, ਉਹ ਸਿਸਟਮ ਦੇ ਵਿੱਚ ਜਿਹੜੇ ਬੰਦੇ ਰਿਕਰੂਟ ਕਰਨੇ, ਉਹਦੇ 'ਚ ਬਹੁਤ ਮੇਜਰ ਲੈਕਸਿਟੀ ਸੀਗੀ, ਬਹੁਤ ਪੋਸਟਸ ਖਾਲੀ ਸੀਗੀਆਂ। 5 ਸਾਲ ਦੇ ਵਿੱਚ ਪਿਛਲੇ 75 ਸਾਲ ਨੂੰ ਚੀਜ਼ਾਂ ਨੂੰ ਕਵਰ ਕਰਦੇ ਕਰਦੇ, ਮਤਲਬ we have done great job. ਇਹਦੇ ਵਿੱਚ ਵੀ ਲਾਅ ਐਂਡ ਆਰਡਰ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਦਾ, ਜਿਹੜੇ ਬੰਦੇ ਕ੍ਰਾਈਮ ਕਰਦੇ ਆ, ਇਹ ਕਿਤੇ ਨਾ ਕਿਤੇ ਡਰੱਗ ਨੈਕਸਸ ਨਾਲ ਵੀ ਜੁੜੇ ਹੋਏ ਆ। ਇੱਕ ਸਿੰਪਲ ਬੇਸਿਕ ਗੱਲ ਕਰਦਾ, ਜੇ ਗਲਤ ਹੋਇਆ ਤੁਸੀਂ ਮੈਨੂੰ ਟੋਕ ਦਿਓ। ਜਿੰਨੀਆਂ ਵੀ ਚੋਰੀਆਂ, ਜਿੰਨੇ ਵੀ ਪੁੱਠੇ ਕੰਮ ਹੁੰਦੇ ਆ ਲਗਭਗ ਪਿੰਡਾਂ 'ਚ ਜਾਂ ਇਲਾਕਿਆਂ ਦੇ ਵਿੱਚ, ਤੁਸੀਂ ਉਹਨਾਂ ਬੰਦਿਆਂ ਨੂੰ ਧਿਆਨ ਨਾਲ ਦੇਖੋਗੇ ਤਾਂ ਉਹ ਡਰੱਗ ਐਡਿਕਟਸ ਨੇ। ਤੇ ਡਰੱਗ ਐਡਿਕਟਸ ਜਿਹੜੇ ਆ, ਇਹ ਪਿਛਲੇ 3 ਸਾਲਾਂ 'ਚ ਨਹੀਂ ਆਏ, ਇਹ ਜਿਹੜੇ ਆ ਓਵਰ ਦਾ ਟਾਈਮ ਜਿਹੜੇ ਆ ਬੰਦੇ ਬਿਲਡ ਹੋਏ। ਜਦੋਂ ਉਹਨਾਂ ਨੂੰ ਘਰੋਂ ਪੈਸੇ ਮਿਲਣੇ ਬੰਦ ਹੋ ਜਾਂਦੇ ਆ, ਅਗਲਾ ਦਾਤ ਚੱਕ ਲੈਂਦਾ ਕਿ ਰਾਹ ਜਾਂਦਾ ਕੋਈ ਲੁੱਟ ਲਈਏ, ਕਿਸੇ ਦੇ ਘਰੇ ਚੋਰੀ ਕਰ ਲਈਏ। ਇਹੀ ਸਾਰੇ ਬੰਦਿਆਂ ਦਾ ਨੈਕਸਸ ਆ। ਨਾਲੇ ਇੱਕ ਚੀਜ਼ ਆ, ਤੁਹਾਡਾ ਮੇਰਾ ਨੈਕਸਸ ਜਾਂ ਆਮ ਬੰਦੇ ਦਾ ਨੈਕਸਸ ਘੱਟ ਹੋ ਸਕਦਾ, ਜਿਹੜਾ ਨਸ਼ੇ ਵਾਲੇ ਆ ਨਾ ਜੀ, ਜਿੱਦਾਂ ਵਿਆਹ ਦਾ ਇਨਵੀਟੇਸ਼ਨ ਮਿਲਦਾ ਨਾ, ਇਦਾਂ ਇਨਵੀਟੇਸ਼ਨ ਦਿੰਦੇ ਆ ਕਿ ਅੱਜ ਮੇਰੇ ਪਿੰਡ ਦੇ ਵਿੱਚ ਫਲਾਣਾ ਸਿੰਘ ਹੇਮਕੁੰਟ ਸਾਹਿਬ ਮੱਥਾ ਟੇਕਣ ਗਿਆ, ਤੇ ਫਲਾਣੇ ਪਿੰਡ ਦੇ ਜਿਹੜੇ ਬੰਦੇ ਸਾਰਿਆਂ ਨੂੰ ਕਹਿਣਾ ਆਜੋ ਇੱਥੇ ਚੋਰੀ ਕਰੀਏ। ਸੋ ਇਹ ਇਦਾਂ ਸਿਸਟਮ ਆਪਰੇਟ ਕਰਦਾ।
ਇਹ
ਇਹਨੂੰ ਬ੍ਰੇਕ ਕਰਨ ਲਈ ਨਾ it would take some time also, plus we are recruiting police force also. ਬੜੀ ਹੈਵੀਲੀ ਆਪਾਂ ਜਿਹੜਾ ਇਹਦੇ ਚ ਰਿਕਰੂਟਮੈਂਟ ਲੈ ਕੇ ਆ ਰਹੇ ਹਾਂ ਤੇ ਉਹਦੇ ਨਾਲ ਹੌਲੀ ਹੌਲੀ you will feel also stabilize ਹੋ ਜਾਊਗਾ ਸਿਸਟਮ।
ਇੱਕ ਸਵਾਲ ਦੀ ਐਡੀਸ਼ਨ ਕਰਦਾ ਹੋਰ ਮੈਂ। ਇਹ ਇੱਕ ਹੋਰ ਗੱਲ ਬੜੀ ਵੱਡੇ ਪੱਧਰ ਤੇ ਪ੍ਰਚਾਰੀ ਜਾ ਰਹੀ ਹੈ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਨਵੇਂ-ਨਵੇਂ ਐਮਐਲਏ ਬਣੇ ਸੀ, ਮਾਲੀ ਹਾਲਤ ਬਹੁਤ ਹੀ ਚੰਗੀ ਨਹੀਂ ਸੀ, ਉਹਨਾਂ ਨੇ ਕਰਪਸ਼ਨ ਕਰਨੀ ਸ਼ੁਰੂ ਕਰਤੀ, ਉਹ ਕੋਠੀਆਂ ਬਣਾਈ ਜਾ ਰਹੇ, ਉਹ ਹਿੱਸੇਦਾਰੀਆਂ ਪਾਈ ਜਾ ਰਹੇ ਆ। ਸੱਚ ਦੱਸਿਓ, ਤੁਹਾਡੀ ਕਿਤੇ ਹਿੱਸੇ ਪੱਤੀ ਹੈ, ਕਿਸੇ ਮਾਈਨਿੰਗ 'ਚ ਹੋਵੇ, ਕਿਸੇ ਕਾਰੋਬਾਰ 'ਚ ਹੋਵੇ, ਜਾਂ ਇਹ ਬੜੀ ਚਰਚਾ ਚੱਲਦੀ ਆ ਵੀ 2 ਕਰੋੜ ਦਾ ਠੇਕਾ ਦੇ ਕੇ ਤੇ ਹਲਕਾ ਇੰਚਾਰਜ ਐਮਐਲਏ ਕਹਿੰਦਾ ਇਹ 'ਚ 30 ਲੱਖ ਮੈਨੂੰ ਵਾਪਸ ਕਰ ਦਿਓ। ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਔਰ ਤੁਹਾਡੇ ਕਿਵੇਂ ਚੱਲ ਰਿਹਾ?
ਮੇਰਾ ਜੀ, ਮੈਂ ਹੁਣ ਜਸਟ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਮੈਂ ਕਿਸੇ ਡਾਕਟਰ ਸਾਹਿਬ ਦੇ ਹੋ ਕੇ ਆਇਆ ਸੀ ਤੇ ਉਹਨਾਂ ਦੀ ਮੈਂ ਉਹ ਪ੍ਰਿਸਕ੍ਰਿਪਸ਼ਨ ਫੀਸ ਦੇਣੀ ਸੀ। ਹੀ ਵਾਜ਼ ਲਾਈਕ ਕਿ ਨਹੀਂ ਨਹੀਂ, ਨਹੀਂ ਲੋੜ। ਮੈਂ ਕਿਹਾ ਜੀ ਤੁਸੀਂ ਮੇਰੇ ਕੋਲ ਨਹੀਂ ਲਓਗੇ ਤੇ ਮੇਰੇ ਤੇ ਪੁਰਾਣਿਆਂ 'ਚ ਫਰਕ ਕੀ ਆ? How you do small things, that's how you do big things. ਤੇ ਮੇਰਾ ਇਹ ਸੁਭਾਅ ਮੇਰੇ ਫਾਦਰ ਦਾ। ਮੇਰੇ ਫਾਦਰ ਨੇ ਮੈਨੂੰ ਇਸ ਗੱਲ ਦੀ ਅਕਲ ਦਿੱਤੀ, ਕਹਿੰਦੇ ਜੇ ਤੈਨੂੰ ਲੱਗਦਾ ਨਾ ਪੈਸੇ ਚਾਹੀਦੇ ਆ, ਕੰਮ ਵਧਾ ਲਈ, ਲੋਕਾਂ ਦੀ ਜੇਬ ਚੋਂ ਨਾ ਕੱਢੀਂ ਤੇ ਜਿਹੜੇ ਲੋਕਾਂ ਤੇ ਲੱਗਣੇ ਆ ਉਹਦੇ ਵਿੱਚ ਵੀ ਨਹੀਂ ਹੋਣਾ ਚਾਹੀਦਾ ਕੋਈ ਫਰਕ।
ਤੁਹਾਨੂੰ ਅਫਸਰਾਂ ਨੇ ਕਦੀ ਆਫਰ ਨਹੀਂ ਕੀਤਾ ਵੀ ਯਾਰ ਸਰ ਸੈਟਿੰਗ ਹੋ ਸਕਦੀ ਹੈ?
ਦੇਖੋ ਜੀ, ਹੁਣ ਤਾਂ ਨਹੀਂ ਮੈਂ ਕਹੂੰਗਾ, ਆਮ ਆਦਮੀ ਪਾਰਟੀ ਦੇ ਟਾਈਮ ਨਹੀਂ ਕੁਛ ਇਦਾਂ ਦੀ ਕਦੀ ਗੱਲ ਹੋਈ। ਹਾਂ, ਜਦੋਂ ਲਾਸਟ ਟਾਈਮ ਸੀ ਕਿ ਜਦੋਂ ਮੈਂ ਆਪਣੇ ਫਾਦਰ ਸਾਹਿਬ ਨੂੰ ਦੇਖਦਾ ਸੀਗਾ ਉਦੋਂ, ਹਾਂ, ਉਦੋਂ ਗੱਲ ਕਿਤੇ ਨਾ ਕਿਤੇ ਮੈਂ ਅੰਮ੍ਰਿਤਸਰ ਕਿਤੇ ਕਿਸੇ ਮੀਟਿੰਗ 'ਚ ਬੈਠੇ, I have heard this thing ਕਿ ਉਹ ਮੈਨੂੰ ਲੱਗਾ ਕਿ ਲਾਸਟ ਗਵਰਨਮੈਂਟ 'ਚ ਸਾਨੂੰ ਸਾਈਡ ਲਾਈਨ ਕਰਨ ਦੀ ਕੋਸ਼ਿਸ਼ ਵੀ ਤਾਂ ਕੀਤੀ ਗਈ ਕਿਉਂਕਿ ਅਸੀਂ ਸਿਸਟਮ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਅਸੀਂ ਕਹਿੰਦੇ ਜੀ ਸਾਡੇ ਕੋਲ ਹੈਗਾ, ਅਸੀਂ ਇਹ ਵੀ ਕਹਿ ਦਿੰਦੇ ਤੁਸੀਂ ਕਰਨਾ ਤੁਸੀਂ ਕਰਦੇ ਰਹੋ ਭਾਈ, ਅਸੀਂ ਇਹਦਾ ਹਿੱਸਾ ਨਹੀਂ ਬਣਨਾ। ਉਹਨਾਂ ਨੂੰ ਲੱਗਦਾ ਜੇ ਇਹਨਾਂ ਨੂੰ ਕਾਣੇ ਨਹੀਂ ਕਰਾਂਗੇ ਤੇ ਕੱਲ ਨੂੰ ਵਿਸਲ ਬਲੋਅਰ ਬਣ ਜਾਣਾ।
ਕਹਿੰਦੇ ਲੀਡਰ ਨੂੰ ਉਹਦੇ ਸਮਰਥਕ ਵੀ ਕਰਪਟ ਕਰਦੇ, ਉਹਦੇ ਕੰਮ ਦੇ ਸਾਨੂੰ ਯਾਰ ਤੇਰਾ ਲੀਡਰ ਬਣੇ ਦਾ ਫਾਇਦਾ ਕੀ ਹੈ ਸਾਨੂੰ?
ਮੈਂ ਜੀ ਓਪਨਲੀ ਆਪਣੇ ਬੰਦਿਆਂ ਨੂੰ, ਜਿਹੜੇ ਮੇਰੇ ਬੰਦੇ ਮੇਰੇ ਨਾਲ ਚੱਲਦੇ, ਮੇਰੀ ਟੀਮ ਹੈ, ਮੈਂ ਓਪਨਲੀ ਕਹਿੰਦਾ ਹੁੰਦਾ ਕਿ ਬਈ ਜਿਹੜਾ ਕੋਈ ਕੰਮ ਲੈਣਾ, ਕੰਮ ਤੁਸੀਂ ਲਓ, ਟੈਂਡਰ ਲੀਗਲੀ ਲਓ, ਲੀਗਲੀ ਅਪਲਾਈ ਕਰੋ। ਤੁਹਾਨੂੰ ਕੋਈ ਡਾਕੂਮੈਂਟੇਸ਼ਨ ਮਦਦ ਮੇਰੀ ਇਹ ਹੋ ਸਕਦੀ, ਜਿਹੜੀ ਤੁਸੀਂ ਕੋਈ ਐਨਓਸੀ ਲੈਣੀ ਹੈ, ਉਹ ਐਨਓਸੀ ਲੈਣ ਲਈ ਆਮ ਬੰਦੇ ਨੂੰ ਹੋ ਸਕਦਾ ਮਹੀਨਾ ਲੱਗ ਜੇ, 2 ਮਹੀਨਾ ਲੱਗ ਜੇ, ਮੈਂ ਤੁਹਾਨੂੰ 2-3 ਦਿਨਾਂ 'ਚ ਫੋਨ ਕਰਕੇ ਦਵਾ ਦਿੰਦਾ। ਇਹੀ ਫੇਵਰ ਹੁੰਦਾ।